ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਹੋਰ ਕਿਵੇਂ ਹੋ ਸਾਰੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਵੈਡਿੰਗ ਸੀਜ਼ਨ ਲਈ ਸੂਟਸ ਲੈ ਕੇ ਆਏ ਹਾਂ। ਕਰਵਾ ਚੌਥ ਸਪੈਸ਼ਲ ਵੀ ਤੁਸੀਂ ਬੋਲ ਸਕਦੇ ਹੈਗੇ ਹੋ। ਬਹੁਤ ਹੀ ਸੋਹਣੇ ਕਲਰਸ, ਹੈਵੀ ਕਲੈਕਸ਼ਨ, ਪੂਰੀ ਕਲੈਕਸ਼ਨ ਹੈਵੀ ਹੈ। ਫੁੱਲ ਵੈਡਿੰਗ ਕਲੈਕਸ਼ਨ ਦਿਖਾਉਣ ਜਾ ਰਹੀ ਹੈਗੀ ਆ। ਸਭ ਦੇ ਪ੍ਰਾਈਸ ਡਿਫਰੈਂਟ ਨੇ, ਫੈਬਰਿਕ ਵੀ ਡਿਫਰੈਂਟ ਡਿਫਰੈਂਟ ਹੈ, ਕਨਸੈਪਟ ਵੀ ਡਿਫਰੈਂਟ ਹੈ, ਆਰਟੀਕਲ ਵੀ ਡਿਫਰੈਂਟ ਆ। ਲੋ ਰੇਂਜ ਵਾਲੇ ਸੂਟਸ ਵੀ ਆ, ਸੈਂਟਰਲ ਰੇਂਜ ਵਾਲੀ ਵੀ ਹੈ ਐਂਡ ਹਾਈ ਰੇਂਜ ਵਾਲੇ ਸੂਟਸ ਵੀ ਹੈ। ਇਸ ਵਿੱਚ ਸਾਰੇ ਮਿਕਸ ਕਲੈਕਸ਼ਨ ਆ। ਥੋੜ੍ਹਾ ਜਿਹਾ ਮੈਂ ਤੁਹਾਨੂੰ ਆਪਣੀ ਕਲੈਕਸ਼ਨ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਤੁਸੀਂ ਦੇਖ ਸਕਦੇ ਹੈਗੇ ਹੋ। ਬਾਕੀ ਇਹਨਾਂ ਨਾਲ ਰਿਲੇਟਡ ਤੁਸੀਂ ਜਿਹੜੀ ਮੇਨ ਜਾਣਕਾਰੀ ਆ, ਜ਼ਿਆਦਾ ਮਤਲਬ ਡੀਪਲੀ ਪੁੱਛਣਾ ਹੈ, ਕਿੰਨਾ ਫੈਬਰਿਕ, ਕਿੰਨੇ ਕੁਐਸਚਨਸ ਹੁੰਦੇ ਆ ਨਾ ਲੇਡੀਜ਼ ਦੇ ਜੀ, ਕਿੰਨੇ ਦਿਨਾਂ 'ਚ ਆ ਜਾਏਗਾ, ਕਿੰਨਾ ਫੈਬਰਿਕ ਹੋਏਗਾ, ਲਾਈਨਿੰਗ ਲੱਗੇਗੀ ਕਿ ਨਹੀਂ ਲੱਗੇਗੀ, ਕਲਰ ਉਤਰੇਗਾ ਕਿ ਨਹੀਂ ਉਤਰੇਗਾ, ਲੈਂਥ ਕਿੰਨੀ ਹੈ, ਦੁਪੱਟਾ ਕਿੰਨਾ ਹੈ ਨਾ, ਕਿੰਨੇ ਕੁਐਸਚਨਸ ਹੁੰਦੇ ਆ, ਤਾਂ ਉਸ ਰਿਗਾਰਡਿੰਗ ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਸਕਦੇ ਹੈਗੇ ਹੋ। ਪ੍ਰਾਈਸ ਬਾਰੇ ਵੀ ਫੁੱਲ ਹੈਵੀ ਕਲੈਕਸ਼ਨ ਆ। ਦੇਖੋ ਤੁਸੀਂ, ਕਰੇਪ ਦੇ ਸੂਟ ਰਹਿਣ ਵਾਲੇ, ਫਰੰਟ ਫੁੱਲ ਹੈਵੀ ਹੈ, ਬਹੁਤ ਹੀ ਸੋਹਣਾ, ਬੋਟਮ ਤੇ ਵੀ ਵਰਕ, ਸਲੀਵਸ ਤੇ ਵੀ ਵਰਕ, ਦੁਪੱਟਾ ਫੋਰ ਸਾਈਡ ਹੈਵੀ ਹੈਗਾ, ਬਹੁਤ ਹੀ ਸੋਹਣਾ। ਅੱਜ ਕੱਲ੍ਹ ਟ੍ਰੈਂਡ ਭਾਵੇਂ ਸੋਬਰ ਸਿੰਪਲ ਦਾ ਚੱਲ ਗਿਆ, ਬਟ ਵੈਡਿੰਗ ਸੀਜ਼ਨ ਦੇ ਵਿੱਚ ਆਪਾਂ ਨੂੰ ਹੈਵੀ ਹੀ ਕਲੈਕਸ਼ਨ ਕਲੈਕਟ ਕਰਨੀ ਪੈਂਦੀ ਹੈ। ਹੈਵੀ ਸੂਟ ਹੀ ਆਪਣੀ ਬੇਟੀ ਲਈ, ਨੂੰਹ ਲਈ ਲੈਣੇ ਪੈਂਦੇ ਨੇ। ਸੋ ਉਸ ਰਿਗਾਰਡਿੰਗ ਆਪਾਂ ਤੁਹਾਡੇ ਲਈ ਬਹੁਤ ਹੀ ਹੈਵੀ ਕਲੈਕਸ਼ਨ ਲੈ ਕੇ ਆਏ ਹਾਂ। ਦੇਖੋ, ਪਿੰਕ, ਰੈੱਡ, ਮਤਲਬ ਕਿਸੇ ਵੀ ਤੁਸੀਂ ਵੈ ਵੈਡਿੰਗ ਵਾਲਾ ਸੂਟ ਵੀ ਬਣਵਾ ਸਕਦੇ ਹੋ ਆਪਣੇ ਕੋਲੋਂ, ਠੀਕ ਹੈ। ਕੋਈ ਵੀ ਗਰਲਜ਼ ਹੈ, ਕੋਈ ਵੀ ਬ੍ਰਾਈਡਲ ਆ, ਆਪਣੀ ਮੈਰਿਜ ਲਈ ਆਪਣੇ ਕੋਲੋਂ ਸੂਟ ਰੈਡੀ ਕਰਵਾ ਸਕਦੀ ਹੈ। ਆਪਣੀ ਚੋਇਸ ਦਾ, ਆਪਣਾ ਕਲਰ ਦੱਸ ਕੇ, ਕੋਈ ਵੀ ਡਿਜ਼ਾਈਨ ਦੱਸ ਕੇ, ਆਪਾਂ ਉਹਨਾਂ ਦੇ ਬਜਟ ਦੇ ਅੰਦਰ ਅੰਦਰ ਜਿੰਨੇ ਵਿੱਚ ਉਹਨਾਂ ਨੂੰ ਚਾਹੀਦਾ ਹੋਏਗਾ, ਉਹਨਾਂ ਦੇ ਵਿੱਚ ਵਿੱਚ ਉਹਨਾਂ ਦਾ ਸੂਟ ਆਪਾਂ ਰੈਡੀ ਕਰ ਦੇਵਾਂਗੇ। ਇਹ ਦੇਖੋ, ਬਹੁਤ ਸਿੰਪਲ ਸੋਂਬਰ ਹੈ, ਬੰਦੇਜ਼ੀ ਮਤਲਬ ਪ੍ਰਿੰਟ ਵਾਲੇ ਸੂਟ ਸੀ। ਇਹ ਲਾਈਨਿੰਗ ਜੋ ਟੈਬੀ ਲਾਈਨਿੰਗ ਚੱਲ ਰਹੀ ਹੈਗੀ ਹੈ, ਬਹੁਤ ਹੀ ਸੋਹਣੀ। ਪ੍ਰਾਈਸ ਇਹਦਾ ਪੰਜ ਸੌ ਨੱਬੇ ਰੁਪਏ। ਆਲ ਓਵਰ ਇਹ ਟੈਬੀ ਦੀ ਲਾਈਨਿੰਗ ਵਾਲਾ ਸੂਟ ਰਹਿਣ ਵਾਲਾ। ਆਲ ਓਵਰ ਤੁਸੀਂ ਇਹਦਾ ਕੋਟ ਸੈੱਟ ਬਣਾ ਸਕਦੇ ਹੋ, ਫਰੋਕ ਸੂਟ ਬਣਾ ਸਕਦੇ ਹੋ, ਵਰਕ ਕਰਵਾ ਸਕਦੇ ਹੋ। ਆਪਾਂ ਵਰਕ ਵੀ ਕਰਵਾ ਰਹੇ ਹਾਂ ਇਹਨਾਂ ਸੂਟਸ ਦੇ ਉੱਤੇ, ਬਾਟਮ ਤੇ ਵਰਕ ਹੈ, ਕਰਵਾ ਸਕਦੇ ਹੋ ਤੁਸੀਂ। ਤਾਂ ਇਹਦੇ 'ਚ ਕਲਰ ਕਾਫੀ ਆਪਸ਼ਨਸ ਹੈਗੀਆਂ ਤੁਹਾਡੇ ਕੋਲ ਅਤੇ ਇਹ ਬਹੁਤ ਜ਼ਿਆਦਾ ਟਰੈਂਡ ਵਿੱਚ ਚੱਲ ਰਿਹਾ ਫੈਬਰਿਕ। ਇਹਦੇ ਕੋਲ ਪਸ਼ਮੀਨਾ ਵੀ ਆ ਗਿਆ ਹੈਗਾ। ਨੈਕਸਟ ਹੈ ਅਗੇਨ ਹੈਵੀ ਸੂਟ ਹੈ। ਇਹਦੇ 'ਚ ਕਲਰ ਤੁਸੀਂ ਦੇਖ check ਕਰ ਚੈੱਕ ਆਊਟ ਕਰ ਸਕਦੇ ਹੈਗੇ ਹੋ। ਮਹਿਰੂਨ ਸੀ, ਵਾਈਨ ਸੀ, purple C and blue, royal blue, purple we C, royal blue ਵੀ ਕਹਿ ਸਕਦੇ ਹੋ। ਇਹ ਦੇਖੋ, ਇਹ ਸੈਲੀਬ੍ਰਿਟੀ ਸੂਟਸ ਆ। ਇਹ ਵੀ ਬਹੁਤ ਪਿਆਰੇ ਨੇ, ਨੈਚੁਰਲ ਕਰੇਪ ਦੇ, ਬਾਟਮ ਤੇ ਵਰਕ ਨਾਲ ਦੁਪੱਟੇ ਨੇ ਬਹੁਤ ਸੋਹਣੇ। ਇਹ ਟਿਸ਼ੂ ਤੇ ਹੈ, ਪਿਓਰ ਡਾਇਮੰਡ ਟਿਸ਼ੂ, ਸਲੀਵਸ ਤੇ ਵਰਕ। ਇਹ ਵੀ ਦੇਖੋ, ਬਹੁਤ ਸੋਹਣਾ ਆਪਾਂ ਰੈਡੀ ਕੀਤੇ ਸੂਟਸ ਹੈ। ਤੁਸੀਂ ਇਹ ਵੀ ਆਪਣੀ ਮਰਜ਼ੀ ਨਾਲ ਰੈਡੀ ਕਰਵਾ ਸਕਦੇ ਹੋ, ਬੱਚਿਆਂ ਦੇ ਵੀ ਕਰਵਾ ਸਕਦੇ ਹੋ, ਖੁਦ ਦੇ ਵੀ ਰੈਡੀ ਕਰਵਾ ਸਕਦੇ ਹੋ। ਮਦਰ ਡਾਟਰ ਆਪਣੇ ਸੂਟ ਦੋਨੋਂ ਹੀ ਇੱਕੋ ਜਿਹੇ ਰੈਡੀ ਕਰਵਾ ਸਕਦੇ ਹੈਗੇ ਹੋ ਤੁਸੀਂ। ਸਭ ਦਾ ਪ੍ਰਾਈਸ ਡਿਫਰੈਂਟ ਰਹਿਣ ਵਾਲਾ ਹੈ, ਕਿਉਂਕਿ ਅਕੋਰਡਿੰਗ ਟੂ ਫੈਬਰਿਕ, ਪ੍ਰਾਈਸ ਸਭ ਦਾ ਅਲੱਗ-ਅਲੱਗ ਹੁੰਦਾ ਹੈਗਾ। ਸੋ ਆਹ ਦੇਖੋ, ਇਹ ਨਵਾਂ ਜਿਹਾ ਕਨਸੈਪਟ ਬਿਲਕੁਲ ਆਪਾਂ ਪ੍ਰਿੰਟਡ ਦੇ ਉੱਪਰ ਵਰਕ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਗੋਟਾ ਪੱਤੀ ਦਾ ਵਰਕ ਕੀਤਾ ਹੋਇਆ, ਮਿਰਰ ਵਰਕ ਕੀਤਾ ਹੋਇਆ, ਬਹੁਤ ਸੋਹਣਾ ਕਨਸੈਪਟ ਹੈ। ਦੇਖੋ, ਬਹੁਤ ਹੀ ਪਿਆਰਾ ਨਵਾਂ ਜਿਹਾ। ਨਾਲ ਜਿਹੜੇ ਦੁਪੱਟੇ ਆ ਤੁਸੀਂ ਦੇਖ ਸਕਦੇ ਹੈਗੇ ਹੋ, ਬਨਾਰਸੀ ਦੁਪੱਟੇ, ਪ੍ਰਿੰਟਡ ਸ਼ਰਟ, ਪਲੇਨ ਬਾਟਮ। ਦੇਖੋ ਕਿੰਨਾ ਬਿਲਕੁਲ ਨਿਊ ਕਨਸੈਪਟ ਲੈ ਕੇ ਆਏ ਹਾਂ ਆਪਾਂ ਵੀ ਪ੍ਰਿੰਟਡ ਦੇ ਉੱਤੇ ਵਰਕ। ਨਾਲੇ ਤਾਂ ਇਹ ਪਾਰਟੀ ਵੇਅਰ ਕਲੈਕਸ਼ਨ ਹੈ, ਨਾਲੇ ਕੈਜ਼ੂਅਲ ਵੀ ਵੀਅਰ ਹੋ ਸਕਦਾ, ਕਿਉਂਕਿ ਕਲਰ ਬਹੁਤ ਇੰਗਲਿਸ਼ ਸ਼ੇਡਸ ਆਪਾਂ ਲੈ ਕੇ ਆਏ ਹਾਂ। ਆਹ ਦੇਖੋ, ਇਹ ਵੀ ਬਹੁਤ ਪਿਆਰਾ ਹੈਗਾ। ਨੈਕਸਟ ਹੈਵੀ ਦੇ ਵਿੱਚ ਵੀ ਦੇਖੋ, ਮਦਰਸ ਲਈ, ਲੇਡੀਜ਼ ਲਈ ਵੀ ਬਹੁਤ ਵਧੀਆ ਕਨਸੈਪਟ ਆ। ਹਰ ਏਜ ਦੀ ਲੇਡੀਜ਼, ਗਰਲਸ ਵੀਅਰਸ ਕਰ ਸਕਦੇ ਆ ਈਜ਼ਲੀ ਇਹਨਾਂ ਨੂੰ। ਬਹੁਤ ਹੀ ਸੋਹਣਾ ਕਨਸੈਪਟ ਹੈ ਇਹ ਵਾਲੇ। ਦੇਖੋ, ਪ੍ਰਿੰਟਡ ਬਹੁਤ ਹੀ ਸੋਹਣੇ ਸੂਟ, ਪ੍ਰਾਈਸ ਸਭ ਦੇ ਡਿਫਰੈਂਟ ਆ। ਦੇਖੋ ਕਿੰਨਾ ਪਿਆਰਾ ਸ਼ੇਡ ਤੇ ਡਿਜ਼ਾਈਨਸ ਜਿਹੜੇ ਦੇਖ ਰਹੇ ਹੋ, ਇਹਨਾਂ 'ਚ ਤੁਹਾਨੂੰ ਕਲਰ ਹੋਰ ਅਵੇਲੇਬਲ ਹੋ ਜਾਣਗੇ, ਮਤਲਬ ਤੁਸੀਂ ਹੋਰ ਵੈਰਾਈਟੀ ਦੇਖ ਸਕਦੇ ਹੈਗੇ ਹੋ। ਅਗਰ ਤੁਸੀਂ ਲੈਣੇ ਹੀ ਹੈਗੇ ਆ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੈਗੇ ਹੋ, ਪੂਰੀ ਮਤਲਬ ਇਨਫੋਰਮੇਸ਼ਨ ਲੈ ਸਕਦੇ ਹੋ। ਕਾਟਨ ਦੇ ਸੂਟ ਸੀਗਾ ਉਹ, ਕਾਟਨ ਦੀ ਕਲੈਕਸ਼ਨ ਵੀ ਅਵੇਲੇਬਲ ਆ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਇਹ। ਦੇਖੋ ਕਲ ਕਿੰਨੇ ਸੋਹਣੇ ਕਨਸੈਪਟ, ਕਲਰ ਦੇਖੋ, ਡਿਜ਼ਾਈਨਿੰਗ ਦੇਖੋ, ਵਰਕ ਦੇਖੋ। ਸਾਰੇ ਨਿਊ ਆਰਟੀਕਲ ਤੁਹਾਡੇ ਲਈ ਲੈ ਕੇ ਆਏ ਹਾਂ ਚੁਣ ਚੁਣ ਕੇ, ਬਿਲਕੁਲ ਡਿਫਰੈਂਟ ਜਿਹਾ। ਦੇਖੋ, ਬਹੁਤ ਹੀ ਪਿਆਰਾ ਇਹ ਵਾਲਾ, ਬਿਲਕੁਲ ਨਿਊ ਹੈ, ਹਜੇ Latest ਹੀ ਆਏ ਨੇ ਸਾਰੇ ਸੂਟ। ਆ ਦੇਖੋ, ਇਹ ਦੁਪੱਟਾ ਥੱਲੇ ਨੀਚੇ ਨਾਲ ਚਾਰ ਕਲਰ ਆ, ਦੁਪੱਟਾ ਮਲਟੀ ਰਹਿਣ ਵਾਲਾ। ਪਾਕਿਸਤਾਨੀ ਸੂਟ ਵੀ ਅਵੇਲੇਬਲ ਹੈ ਆਪਣੇ ਕੋਲ, ਅਗਰ ਤੁਸੀਂ ਪਾਕਿਸਤਾਨੀ ਲੁੱਕ ਪਸੰਦ ਕਰਦੇ ਹੋ, ਪਾਕਿਸਤਾਨੀ ਸੂਟ ਦੁਪੱਟਾ ਕਈਆਂ ਨੂੰ ਬਹੁਤ ਵਧੀਆ ਲੱਗਦਾ ਵੀਅਰ ਕਰਨਾ, ਤਾਂ ਇਹ ਵੀ ਆਪਣੇ ਕੋਲ ਹੈਗੇ ਨੇ। ਨੈਕਸਟ ਤੁਸੀਂ ਇਹ ਦੇਖ ਸਕਦੇ ਹੋ, ਇਹ ਵੀ ਟਿਸ਼ੂ ਦੇ ਉੱਪਰ ਹੈਗਾ, ਬਹੁਤ ਹੀ ਸੋਹਣਾ ਦੁਪੱਟਾ। ਇਹ ਹੈ ਪਾਕਿਸਤਾਨੀ ਸੂਟ ਦੇ ਵਿੱਚ ਗ੍ਰੇ ਕਲਰ ਦਾ ਕੰਮ, ਬਹੁਤ ਹੀ ਪਿਆਰੇ ਕਲਰਸ ਹੈ ਇਹਦੇ ਵਿੱਚ। ਨੈਕਸਟ ਇਹ ਦੇਖੋ, ਬਹੁਤ ਸੋਹਣੇ, ਇਹ ਔਰਗੈਂਜ਼ਾ ਤੇ ਵੀ ਹੈਗੇ ਆ, ਕਰੇਪ ਦੇ ਉੱਤੇ ਵੀ ਹੈਗੇ, ਦੁਪੱਟੇ ਬਨਾਰਸੀ ਰਹਿਣ ਵਾਲੇ ਆ। ਕਲਰਸ ਆਪਸ਼ਨਸ ਬਹੁਤ ਹੀ ਜ਼ਿਆਦਾ ਨੇ, ਹਜੇ ਥੋੜ੍ਹੀ ਜਿਹੀ ਵੈਰਾਈਟੀ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਅਗਰ ਤੁਸੀਂ ਹੋਰ ਵੈਰਾਈਟੀ ਦੇਖਣਾ ਚਾਹੁੰਦੇ ਹੋ, WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡਾ ਡੇਲੀ ਜੋ WhatsApp group ਹੁੰਦਾ ਜਿੱਥੇ ਅਸੀਂ ਅਪਡੇਟ ਕਰਦੇ ਹਾਂ, Instagram channel ਹੈਗਾ, Instagram page ਨੂੰ ਫੋਲੋ ਕਰ ਸਕਦੇ ਹੈਗੇ ਹੋ ਤੁਸੀਂ, ਤਾਂ ਉੱਥੇ ਡੇਲੀ ਅਪ ਨਿਊ ਅਪਡੇਟਸ ਦੇਖ ਸਕਦੇ ਹੋ। ਆਹ ਦੇਖੋ ਕਿੰਨੀ ਸੋਹਣੀ ਚੀਜ਼ ਹੈ, ਬਿਲਕੁਲ ਗਰਲਿਸ਼ ਜੀ ਆ, ਲੇਡੀਜ਼ ਵੀ ਆ। ਬਹੁਤ ਹੀ ਸੋਹਣੇ ਕਲਰ ਦੇਖੋ, ਬਹੁਤ ਹੀ ਪਿਆਰਾ ਕਨਸੈਪਟ ਲੈ ਕੇ ਆਈ ਹਾਂ ਮੈਂ ਅੱਜ ਤੁਹਾਡੇ ਲਈ। ਸੋ ਦੇਰ ਨਾ ਕਰੋ, ਜਿਨ੍ਹਾਂ ਨੇ ਵੀ ਔਡਰ ਕਰਨਾ ਜਲਦੀ ਤੋਂ ਕਰ ਲਓ, ਕਿਉਂਕਿ ਜਿਹੜੇ ਸੋਹਣੇ ਸੋਹਣੇ ਸੂਟ ਹੁੰਦੇ ਆ ਨਾ, ਉਹ ਪਹਿਲਾਂ ਹੀ ਚੁਣੇ ਜਾਂਦੇ ਨੇ, ਲੇਡੀਜ਼ ਪਹਿਲਾਂ ਹੀ ਲੈ ਲੈਂਦੀਆਂ ਨੇ ਸੋਹਣੇ ਸੋਹਣੇ। ਫਿਰ ਜਦੋਂ ਤੁਸੀਂ ਬਾਅਦ 'ਚ ਲੇਟ ਮੈਸੇਜ ਕਰਦੇ ਹੋ, ਵੀਡੀਓ ਲੇਟ ਦੇਖਦੇ ਹੋ, ਫਿਰ ਉਦੋਂ ਇਹ ਸੂਟ ਅਵੇਲੇਬਲ ਨਹੀਂ ਹੁੰਦੇ। ਫਿਰ ਮੈਨੂੰ ਕਈ ਭੈਣਾਂ ਕਹਿੰਦੀਆਂ ਨੇ, ਲੈ ਜੀ ਸੂਟ ਤੁਸੀਂ ਦਿੰਦੇ ਨਹੀਂ। ਸੋ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਔਡਰ ਨੰਬਰ ਸਕਰੀਨ 'ਤੇ ਹੈ।